ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ, ਕਿਵੇਂ? ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਜੀ, ਜਿਹੜਾ ਟਾਈਮ ਹੈ ਅੰਮ੍ਰਿਤ ਵੇਲੇ ਦਾ, ਸਵੇਰੇ 5 ਵੱਜ ਗਏ ਨੇ। ਚਲੋ ਜੀ, ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ, ਆਪਾਂ ਚੱਲਦੇ ਹਾਂ ਆਪਣੇ ਸੈਦੇ ਵਾਲਾ ਸਾਹਿਬ, ਨਾਲੇ ਤੁਹਾਨੂੰ ਦਰਸ਼ਨ ਕਰਵਾਉਣੇ ਆ, ਨਾਲੇ ਆਪਾਂ ਚੱਲਦੇ ਹਾਂ। ਚਲੋ ਜੀ, ਆਪਾਂ ਚੱਲੀਏ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਆਈਏ ਉੱਥੇ ਆਪਾਂ। ਲਓ ਜੀ, ਬਾਹਰ ਹਜੇ ਦੇਖੋ ਕਿੰਨਾ ਹਨੇਰਾ ਗਾ। ਆਪਾਂ ਨੂੰ ਜਾਂਦੇ ਜਾਂਦੇ ਨੂੰ ਅੱਧਾ ਪੌਣਾ ਘੰਟਾ ਲੱਗ ਜੂ, ਦਿਨ ਚੜ੍ਹ ਜੂਗਾ। ਆਹ ਦੇਖੋ ਜੀ, ਕਾਫੀ ਹਨੇਰਾ ਪਿਆ ਜੀ। ਲਓ ਜੀ, ਆਪਾਂ ਗੱਡੀ ਬਾਹਰੇ ਕੱਢ ਲਈਏ। ਲਓ ਜੀ, ਆਪਾਂ ਘਰ ਤੋਂ ਚੱਲ ਪਏ। ਦੇਖੋ, ਸਵੇਰੇ ਸਵੇਰੇ ਅੰਮ੍ਰਿਤ ਵੇਲੇ ਦਾ ਬਹੁਤ ਜੀ ਲੱਗਦਾ, ਕਿੰਨਾ ਵਧੀਆ ਮਾਹੌਲ ਆ ਦੇਖੋ। ਆਪਣਾ ਅੱਧਾ ਪੌਣੇ ਘੰਟੇ ਦਾ ਰਸਤਾ ਗਾ, 7:30, 7:45 ਵਜੇ ਨੂੰ ਆਪਾਂ ਘਰੇ ਵਾਪਸ ਆ ਜਾਵਾਂਗੇ ਮੱਥਾ ਟੇਕ ਕੇ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚਣ ਵਾਲੇ ਹੋ ਗਏ। ਦੇਖੋ, 2-4 ਕੁ ਮਿੰਟ ਦਾ ਰਸਤਾ ਰਹਿ ਗਿਆ ਆਪਣਾ। ਸਵੇਰੇ ਸਵੇਰੇ ਹਰੇਵਾਈ ਦੇਖੋ, ਹਰਿਆਲੀ ਖੇਤਾਂ ਦੀ। ਸਾਰੇ ਲੋਕਾਂ ਨੇ ਝੋਨਾ ਲਾਤਾ। ਗੁਰਦੁਆਰਾ ਸਾਹਿਬ ਦਾ ਗੇਟ ਆ ਗਿਆ। ਉਹ ਅੱਗੇ ਆ ਗਿਆ ਜੀ ਗੁਰਦੁਆਰਾ ਸਾਹਿਬ ਆਪਣੇ। ਦਿਨ ਚੜ੍ਹੇ ਇੱਥੇ ਬਹੁਤ ਭੀੜ ਹੋ ਜਾਂਦੀ ਹੈ, ਸੁਬਾਹ ਸੁਬਾਹ ਰਸ਼ ਨਹੀਂ ਹੁੰਦਾ ਹੈਗਾ। ਆ ਲਓ ਜੀ, ਗੁਰਦੁਆਰਾ ਸਾਹਿਬ ਦੇ ਮੂਹਰੇ ਲਾ ਦਿਓ ਨਾ ਗੱਡੀ ਉੱਥੇ। ਲਓ ਜੀ, ਆ ਗਿਆ ਆਪਣਾ ਗੁਰਦੁਆਰਾ ਸਾਹਿਬ।
ਗੁਰੂ ਹਰਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ
ਲਓ ਜੀ, ਗੁਰਦੁਆਰਾ ਸਾਹਿਬ ਦੇ ਤੁਹਾਨੂੰ ਬਾਹਰੋਂ ਦਰਸ਼ਨ ਕਰਵਾ ਦਈਏ।
ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ
ਇਹ ਮੰਜੀ ਸਾਹਿਬ ਸੈਦੇ ਵਾਲਾ।
ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਦੇਗ ਵਾਰੀ, ਦੇਖ ਕੇ ਅਣਡਿੱਠ ਕੀਤਾ। ਜਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ।
ਚਲੋ, ਅੰਦਰ ਚੱਲਦੇ ਹਾਂ।
ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ, ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਬ੍ਰਹਮ ਗਿਆਨੀ ਬਾਬਾ ਸੱਜਣ ਖਾਂ ਜੀ, ਆਪ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਸੁਭਾਇਮਾਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀਆਂ ਦੇ ਅਗਰ ਭਾਗ ਉੱਤੇ।
ਲਓ ਜੀ, ਆਪਾਂ ਦਰਬਾਰ ਸਾਹਿਬ 'ਚ ਪਹੁੰਚ ਗਏ ਹਾਂ, ਤੁਹਾਨੂੰ ਦਰਸ਼ਨ ਕਰਵਾਉਣੇ ਆ।
ਕਬੀਰ ਮੇਰੀ ਸਿਮਰਨੀ, ਰਸਨਾ ਉਪਰ ਰਾਮ। ਬਾਤ ਨ ਜਾਤੀ ਸਗਲ ਭਗਤ, ਤਾ ਕੋ ਸੁਖ ਬਿਸਰਾਮ। ਕਬੀਰ ਮੇਰੀ ਜਾਤ ਕੋ, ਸਭ ਕੋ ਰਸਨੇਹਾਰ, ਬਲਿਹਾਰੀ ਇਸ ਜਾਤ ਕੋ, ਜੇ ਜਪਿਓ ਸਿਰਜਨਹਾਰ। ਪ੍ਰਗਟ ਹੋਏ ਮੈਦਾਨ। ਕਬੀਰ ਮਾਇਆ ਡੋਲਣੀ, ਪਵਨ ਝੋਲਣ।
ਇੱਧਰ ਸਾਰੇ ਕਮਰੇ ਰਹਿਣ ਵਾਸਤੇ ਬਣਾਏ ਹੋਏ ਨੇ, ਜਾ ਕੇ ਭੈਣਾਂ ਰਹਿ ਕੇ ਜਾਂਦੀਆਂ ਨੇ ਰਾਤਾਂ ਨੂੰ, ਜਿਨ੍ਹਾਂ ਦਾ ਸੁੱਖਿਆ ਹੁੰਦਾ ਹੈਗਾ, ਸੇਵਾ ਲੱਗੀ ਹੁੰਦੀ ਉਹਨਾਂ ਨੂੰ ਰਹਿਣ ਵਾਸਤੇ। ਇੱਧਰ ਇਮਾਰਤ ਬਣੀ ਜਾਂਦੀ ਆ। ਲਓ ਜੀ, ਆਪਾਂ ਜਾ ਆਏ, ਮੱਥਾ ਟੇਕ ਆਏ। ਬਹੁਤ ਵਧੀਆ ਟਾਈਮ ਤੇ ਪਹੁੰਚ ਗਏ ਸੀ। ਅਰਦਾਸ ਹੋਈ ਜਾਂਦੀ ਸੀ, ਅਰਦਾਸ ਦੇ ਵਿੱਚ ਆਪਾਂ ਸ਼ਾਮਲ ਹੋ ਗਏ। ਮੱਥਾ ਟੇਕ ਕੇ ਆਪਾਂ ਚੱਲ ਪਏ ਜੀ ਘਰ ਨੂੰ। ਚਲੋ ਜੀ, ਆਪਾਂ ਹੁਣ ਘਰੇ ਜਾ ਕੇ ਮਿਲਦੇ ਹਾਂ ਤੁਹਾਨੂੰ, ਨਾਲੇ ਆਪਾਂ ਕਰਦੇ ਹਾਂ ਕੰਮ ਧੰਦੇ। ਲਓ ਜੀ, ਸਵੇਰੇ ਸਵੇਰੇ ਦੇਖੋ ਰੋਡ ਖਾਲੀ ਪਿਆ ਹੈਗਾ। ਆਪਾਂ ਨੂੰ ਐਂ ਸੀ ਵੀ ਆਪਾਂ ਨੂੰ ਲੱਗਣਗੇ 2 ਘੰਟੇ, ਆਪਾਂ 7, 7:30 ਮੁੜਾਂਗੇ, ਆਪਾਂ 6:30 ਵਜੇ ਘਰੇ ਵਾਪਸ ਹੋ ਜਾਵਾਂਗੇ। ਆਪਾਂ ਨੂੰ 15-20 ਮਿੰਟ ਦਾ ਵਧੀਆ ਫਾਇਦਾ ਹੋ ਗਿਆ। ਟ੍ਰੈਫਿਕ ਨਹੀਂ ਹੈਗੀ, ਦੇਖੋ ਸਾਰਾ ਰੋਡ ਖਾਲੀ ਪਿਆ ਹੈਗਾ। ਆਪਾਂ ਨੂੰ ਪੌਣਾ ਘੰਟਾ ਲੱਗਣਾ ਸੀਗਾ ਜੀ, ਆਪਾਂ ਅੱਧੇ ਘੰਟੇ ਦੇ ਵਿੱਚ ਚਲੇ ਗਏ, ਅੱਧੇ ਘੰਟੇ ਦੇ ਵਿੱਚ ਆਪਾਂ ਵਾਪਸ ਆ ਜਾਵਾਂਗੇ। ਟ੍ਰੈਫਿਕ ਬਿਲਕੁਲ ਨਹੀਂ ਹੈਗੀ, ਇਸ ਤੋਂ ਬਾਅਦ ਫਿਰ ਟ੍ਰੈਫਿਕ ਹੋ ਜੂਗੀ। ਦੇਖੋ ਰੋਡ ਖਾਲੀ ਪਿਆ ਹੈਗਾ। ਲਓ ਜੀ, 2 ਵੱਜ ਗਏ, ਆਪਾਂ ਚਾਹ ਬਣਾ ਲਈ। ਚਾਹ ਪੀ ਕੇ ਆਪਾਂ ਬੰਨ੍ਹਦੇ ਆ ਮੱਝਾਂ। ਗਰਮੀ ਬਹੁਤ ਜ਼ਿਆਦੇ ਆ, ਬਾਹਲੀ ਜ਼ਿਆਦੇ ਗਰਮੀ ਆ, ਬਾਹਰ ਜਾਣ ਨੂੰ ਜੀ ਨਹੀਂ ਕਰਦਾ। ਚਲੋ ਆਪਾਂ ਚਾਹ ਬਣਾ ਲਈ। ਲਓ ਜੀ, ਦੇਖੋ ਚਾਹ ਆਪਣੀ ਬਣ ਗਈ। ਆ ਪਏ ਨੇ ਆਪਣੇ ਲੱਡੂ।
ਚਾਹ ਪੀ ਲਈਏ, ਚਾਹ ਪੀ ਕੇ ਆਪਾਂ ਮੱਝਾਂ ਬੰਨ੍ਹ ਦਈਏ। ਫਿਰ ਆਪਾਂ ਕਿਤੇ ਜਾ ਕੇ ਆਉਣਾ ਸੀ, ਦੇਖਦੇ ਹਾਂ, ਸਲਾਹ ਕਰਦੇ ਹਾਂ ਕਿਵੇਂ ਬਣਦਾ ਗਾ। ਗਰਮੀ ਬਾਹਲੀ ਜ਼ਿਆਦਾ। ਚਲੋ ਜੀ, ਸਵੇਰੇ ਆਪਾਂ ਜਾਏ ਸੀ ਗੁਰਦੁਆਰਾ ਸਾਹਿਬ, ਮੱਥਾ ਟੇਕ ਆਏ ਸੀ। ਉਸ ਤੋਂ ਬਾਅਦ ਆਪਾਂ ਆ ਕੇ ਭੱਜ ਭੱਜ ਕੀਤੇ ਕੰਮ। ਕੰਮ ਕਰਕੇ ਫਿਰ ਆਪਾਂ ਪੈ ਗਏ ਸੀਗੇ। ਹੁਣ ਆਪਾਂ ਉੱਠ ਕੇ ਚਾਹ ਚੂਹ ਬਣਾ ਕੇ ਹੁਣ ਆਪਾਂ ਮੱਝਾਂ ਕੰਨੀ ਚੱਲਦੇ ਹਾਂ। ਚਲੋ ਜੀ, ਆਪਾਂ ਬਾਹਰ ਚੱਲਦੇ ਹਾਂ, ਭਾਂਡੇ ਰੱਖ ਦਈਏ ਨਾਲੇ ਦਿਖਾਉਣੇ ਆਪਾਂ ਮੱਝਾਂ ਬੰਨੀਏ। ਬਹੁਤ ਜ਼ਿਆਦਾ ਧੁੱਪ ਆ ਬਾਹਰ। ਚਲੋ ਜੀ, ਮੱਝਾਂ ਬੰਨ੍ਹਦੀਏ ਆਪਣੀਆਂ। ਆ ਦੇਖੋ ਜੀ, ਬੈਠੀਆਂ ਨੇਗੀਆਂ। ਚਲੋ ਜੀ, ਮੱਝਾਂ ਬੰਨੀਏ ਆਪਾਂ। ਚੱਲ ਹੋ ਖੜੀ। ਚੱਲ। ਇਹ ਤਾਂ ਏਡੀ ਭੁੱਖ ਲੱਗਦੀ ਆ। ਆ ਜਾ। ਉਹ ਆ ਕੁੱਤੇ ਨੇ ਕਿੱਡਾ ਪੱਟਦਾ। ਚਲ ਆ। ਆ ਜਾ।
ਇੱਕ ਉੱਤੇ ਚੜੂ।
ਚੱਲ। ਚਲੋ। ਹੋ ਜਾ।
ਪੱਖਾ ਲਾ ਲਾ। ਚਲੋ ਉਧਰ। ਡੰਡਾ ਕਿੱਥੇ ਹੈ? ਪੈਪ ਨਹੀਂ ਪਤਾ ਕਿੱਧਰ ਕਰਦੀ। ਚਲੋ ਉਧਰ। ਖੜ ਜਾ ਤੂੰ। ਖੜ ਜਾ। ਆਹੋ। ਦੱਸਾਂ ਪਤਾ। ਜ਼ਿਆਦੇ ਉਹ ਹੋ ਰਿਹਾ। ਚਲੋ ਜੀ, ਮੱਝਾਂ ਆਪਾਂ ਬੰਨ੍ਹਤੀਆਂ। ਗਰਮੀ ਬਾਹਲੀ ਜ਼ਿਆਦੇ ਆ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵਲੌਗ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।